ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਅੱਜ ਤੀਜੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਇਸ ਮੌਕੇ ਸੰਗਤਾਂ ਵੱਲੋਂ ਖੂਬਸੂਰਤ ਦੀਪਮਾਲਾ ਕੀਤੀ ਗਈ ਹੈ ਤੇ ਅਲੌਕਿਕ ਨਜ਼ਾਰਾ ਆਤਿਸ਼ਬਾਜ਼ੀ ਦਾ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਹਾਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੰਗਤਾਂ ਵੱਲੋਂ ਖੂਬਸੂਰਤ ਢੰਗ ਨਾਲ ਦੀਪਮਾਲਾ ਕੀਤੀ ਗਈ ਹੈ। ਸੰਗਤਾਂ ਇਸ ਪਾਵਨ ਦਿਹਾੜੇ ਨੂੰ ਹੁੰਮ ਹਮਾ ਕੇ ਇੱਥੇ ਪਹੁੰਚ ਕੇ, ਦੂਰ ਦਰਾਡਿਓਂ ਪਹੁੰਚ ਕੇ ਖੁਸ਼ੀ ਨਾਲ ਮਨਾਉਂਦੀਆਂ ਨੇ ਤੇ ਵਡਭਾਗਾ ਮੰਨਦੀਆਂ ਨੇ ਕਿ ਗੁਰੂ ਸਾਹਿਬ ਨੇ ਇੱਥੇ ਆਉਣ ਦੀ ਹਿੰਮਤ ਦਿੱਤੀ, ਸ਼ਕਤੀ ਦਿੱਤੀ ਅਤੇ ਸੰਗਤਾਂ ਦੀ ਇੰਨੀ ਆਸਥਾ ਹੈ ਕਿ ਅੱਤ ਦੀ ਗਰਮੀ ਦੇ ਵਿੱਚ ਵੀ ਸੰਗਤਾਂ ਟਸ ਤੋਂ ਮਸ ਨਹੀਂ ਹੋਈਆਂ। ਸਵੇਰ ਤੋਂ ਲੈ ਕੇ ਹੁਣ ਤੱਕ ਸੰਗਤਾਂ ਵੱਲੋਂ ਲਗਾਤਾਰ ਹਾਜ਼ਰੀ ਭਰੀ ਜਾ ਰਹੀ ਹੈ ਤੇ ਹੁਣ ਸ਼ਾਮ ਵੇਲੇ ਜਦੋਂ ਰਹਿਰਾਸ ਸਾਹਿਬ ਜੀ ਦਾ ਪਾਠ ਹੈ, ਉਸ ਤੋਂ ਬਾਅਦ ਅਰਦਾਸ, ਅਰਦਾਸ ਤੋਂ ਬਾਅਦ ਹੁਕਮਨਾਮੇ ਤੋਂ ਉਪਰੰਤ ਆਰਤੀ ਜਦੋਂ ਸ਼ੁਰੂ ਹੁੰਦੀ ਹੈ ਤੇ ਨਾਲ ਹੀ ਆਤਿਸ਼ਬਾਜ਼ੀ ਦਾ ਇਹ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਸੰਗਤਾਂ ਇਸ ਨਜ਼ਾਰੇ ਨੂੰ ਦੇਖਣ ਵਾਸਤੇ ਦੂਰ ਦਰਾਡਿਓਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਦੀਆਂ ਨੇ ਤਾਂ ਜੋ ਇੱਥੇ ਪਹੁੰਚ ਕੇ ਇਸ ਖੂਬਸੂਰਤ ਤਸਵੀਰਾਂ ਨੂੰ ਕੈਮਰੇ ਵਿੱਚ ਕੈਦ ਕਰ ਸਕੀਏ। ਰੰਗ ਭਰੰਗੀਆਂ ਆਤਿਸ਼ਬਾਜ਼ੀਆਂ ਇਸ ਕਾਲੇ ਅਸਮਾਨ ਤੇ ਜਦੋਂ ਅਸੀਂ ਸੁਨਹਿਰੀ ਹਰਿਮੰਦਰ ਸਾਹਿਬ ਦੇ ਅਸਮਾਨ 'ਚ ਦੇਖਦੇ ਹਾਂ ਤਾਂ ਵਾਕਈ ਮਨ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ, ਅੱਖਾਂ ਨੂੰ ਚਮਕ ਮਿਲਦੀ ਹੈ। ਜਿੰਨਾ ਇਹ ਅਲੌਕਿਕ ਦ੍ਰਿਸ਼ ਹੈ, ਜਿੰਨੀਆਂ ਸੰਗਤਾਂ ਪਰਿਕਰਮਾ ਵਿੱਚ ਦੇਖ ਰਹੇ ਹਾਂ, ਸਭ ਇਸ ਦ੍ਰਿਸ਼ ਨੂੰ ਮੋਬਾਈਲਾਂ ਦੇ ਵਿੱਚ ਕੈਦ ਕਰ ਰਹੀ ਹੈ ਤਾਂ ਜੋ ਸੰਗਤਾਂ ਇਸ ਦਿਹਾੜੇ ਨੂੰ ਯਾਦ ਰੱਖ ਸਕਣ, ਆਪਣੇ ਮੋਬਾਈਲਾਂ ਦੇ ਵਿੱਚ ਕੈਦ ਕਰ ਸਕਣ। ਸੰਗਤਾਂ ਇੱਥੇ ਖਾਸ ਤੌਰ ਤੇ ਹਾਜ਼ਰ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ, ਅੱਜ ਅਮਰਦਾਸ ਜੀ, ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਦਿਹਾੜਾ, ਸੰਗਤਾਂ ਪਹੁੰਚੀਆਂ ਹੋਈਆਂ ਨੇ, ਖੁਸ਼ੀਆਂ ਪ੍ਰਾਪਤ ਕਰ ਰਹੀਆਂ।
ਡਿਠੇ ਸਭੇ ਥਾਮ ਨਹੀਂ ਤੁਝ ਜਿਹਾ, ਬਾਧੋ ਪੁਰਖ ਵਿਧਾਤੇ ਤਤ ਸੋਇਆ। ਐਸੇ ਮਹਾਨ ਸਤਿਗੁਰਾਂ ਦਾ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਸੰਗਤਾਂ ਲੱਖਾਂ ਦੀ ਤਾਦਾਦ ਤੇ ਅੱਜ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀਆਂ ਨੇ ਅਤੇ ਧੰਨ ਧੰਨ ਜੋ ਗੁਰੂ ਨਾਨਕ ਦੀ ਤੀਜੀ ਜੋਤ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਵੱਡੀ ਪੱਧਰ ਤੇ ਸਤਿਕਾਰਯੋਗ ਸੰਗਤ ਮਨਾ ਰਹੀ ਹੈ। ਤੇ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਬਾਸਰ ਕੇ ਗਿਲਾ ਜੋ ਸੰਨ ਸਾਹਿਬ ਹੈ ਗੁਰਦੁਆਰਾ ਸਾਹਿਬ, ਉੱਥੇ ਉਹਨਾਂ ਦਾ ਪ੍ਰਕਾਸ਼ ਹੋਇਆ। ਸੋ ਗੁਰਪੁਰਬ ਦੀ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਤਾਂ ਔਰ ਮਹਾਰਾਜ ਇਤਿਹਾਸ ਪੜ੍ਹੀਏ ਤੇ ਮਨ ਹੈਰਾਨ ਰਹਿੰਦਾ। ਗੁਰੂ ਅਮਰਦਾਸ ਜੀ ਤੇਜ਼ ਭਾਣ ਦਾ ਲਾਡਲਾ ਬਸਰੇ ਕੇ ਆਇਆ, ਐਸੇ ਮਹਾਰਾਜ ਕਹਿਣ ਕਥਨ ਤੋਂ ਬਾਰੇ ਜਿਨ੍ਹਾਂ ਨੇ ਲੰਗਰ ਦੀ ਪਰੰਪਰਾ ਆਰੰਭ ਕੀਤੀ ਹੈ ਤੇ ਜਿਹੜੀ ਛੂਤ ਛਾਤ ਦੀ ਵਹਿਮ ਭਰਮਾਂ ਦੀ ਬਿਮਾਰੀ ਲੱਗੀ ਸੀ ਲੋਕਾਂ ਨੂੰ, ਲੰਗਰ ਦੀ ਜੋ ਰਮਤਾ ਉਹ ਮਹਾਰਾਜ ਨੇ ਹਟਾਤੀ ਤੇ ਲੰਗਰ ਦੀ ਰਮਤਾ ਸਟਾਰਟ ਕੀਤੀ। ਤੇ ਅੱਜ ਸਾਰਾ ਜਗਤ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਵੱਡੀ ਪੱਧਰ ਸਤਿਕਾਰਯੋਗ ਸੰਗਤ ਮਨਾ ਰਹੀ ਹੈ। ਤੇ ਉਹ ਆਪ ਸਭ ਸੰਗਤ ਨੂੰ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ Daily Post punjabi ਟੀਮ ਵੱਲੋਂ ਅਤੇ ਦਾਸ ਵੱਲੋਂ ਵਧਾਈ ਹੋਵੇ।
ਗੁਰੂ ਅਮਰਦਾਸ ਜੀ ਤੀਜੀ ਜੋਤ, ਤੀਜੀ ਪਾਤਸ਼ਾਹੀ, ਜਿਨ੍ਹਾਂ ਨੇ ਗੋਇੰਦਵਾਲ ਨਗਰ ਦੀ ਸਥਾਪਨਾ ਕੀਤੀ ਅਤੇ ਪੰਗਤ 'ਚ ਬੈਠ ਕੇ ਲੰਗਰ ਛਕਣ ਦੀ ਰੀਤ ਚਲਾਈ। ਸਿੱਖੀ ਦੇ ਪ੍ਰਚਾਰ ਲਈ ਬਾਈ ਪ੍ਰਚਾਰਕ ਥਾਪੇ। ਆਪ ਜੀ ਨੇ ਬਾਬਾ ਬੁੱਢਾ ਜੀ ਦੇ ਰਾਮਦਾਸ ਜੀ ਨਾਲ ਮਿਲ ਕੇ ਚੱਕ ਰਾਮਦਾਸ ਦੀ ਸਥਾਪਨਾ ਵੀ ਕੀਤੀ। ਭਾਈ ਜੇਠਾ ਜੀ ਨੂੰ ਗੁਰਿਆਈ ਦਿੱਤੀ, ਜੋ ਗੁਰੂ ਰਾਮਦਾਸ ਜੀ ਕਹਿਲਾਏ ਨੇ। ਗੁਰੂ ਅਮਰਦਾਸ ਜੀ ਨੇ ਆਪਣੇ ਜੀਵਨ ਕਾਲ ਵਿੱਚ ਗੁਰੂ ਨਾਨਕ ਜੀ ਦੇ ਦਰਬਾਰ ਦੀ ਸੰਗਤ ਅਤੇ ਪੰਗਤ ਦੇ ਸਿਧਾਂਤ ਨੂੰ ਦ੍ਰਿੜ ਕਰਾਇਆ। ਗੁਰੂ ਸਾਹਿਬ ਦੇ ਦਰਸ਼ਨ ਕਰਨ ਤੋਂ ਪਹਿਲਾਂ ਬਾਦਸ਼ਾਹ ਅਕਬਰ ਨੇ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ। ਗੁਰੂ ਸਾਹਿਬ ਨੇ ਤੀਸਰਾ ਪੰਥ ਅਤੇ ਵੱਖਰੇ ਸਮਾਜ ਦੀ ਸਿਰਜਣਾ ਲਈ ਸਤੀ ਦੀ ਰਸਮ ਨੂੰ ਪੂਰਨ ਤੌਰ ਤੇ ਖਤਮ ਕੀਤਾ ਅਤੇ ਵਿਧਵਾ ਔਰਤ ਨੂੰ ਪੂਰਨ ਪੁਨਰ ਵਿਵਾਹ ਦੀ ਇਜਾਜ਼ਤ ਦਿੱਤੀ।
ਤੀਸਰਾ ਪੰਥ, ਵੱਖਰੇ ਸਮਾਜ।
ਇਸ ਦੇ ਨਾਲ ਨਾਲ ਸਿੱਖਾਂ ਨੂੰ ਉਦਾਸੀ ਹੋਣ ਤੋਂ ਉਦਾਸੀ ਹੋਣ ਤੋਂ ਮਨਾ ਕੀਤਾ। ਸੋ ਨਿਵੇਕਲਾ ਇਤਿਹਾਸ ਦੇ ਲੰਗਰ ਦੇ ਜਿਹੜਾ ਰੀਤ ਚਲਾਈ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਚਲਾਈ ਹੈ, ਪੰਗਤ ਦੇ ਵਿੱਚ ਲੰਗਰ ਛਕਣ ਦੀ ਰੀਤ ਚਲਾਈ ਹੈ। ਅੱਜ ਇਸ ਖੁਸ਼ੀਆਂ ਨੂੰ ਮਨਾਇਆ ਜਾ ਰਿਹਾ ਹੈ। ਇਸ ਇਤਿਹਾਸ ਨੂੰ, ਇਸ ਪਾਵਨ ਪਵਿੱਤਰ ਉਹਨਾਂ ਸਾਖੀਆਂ ਨੂੰ ਯਾਦ ਕੀਤਾ ਜਾਂਦਾ ਹੈ ਕਿ ਜਿੰਨੀ ਵੱਡੀ ਸੇਵਾ ਗੁਰੂਆਂ ਨੇ ਕੀਤੀ ਹੈ, ਉਹ ਅਸੀਂ ਕਦੀ ਵਿਸਾਰ ਨਹੀਂ ਸਕਦੇ। ਸੋ ਇਹ ਅਲੌਕਿਕ ਦ੍ਰਿਸ਼ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਕਰਮਾਂ ਭਾਗਾਂ ਵਾਲੀਆਂ ਸੰਗਤਾਂ ਨੂੰ ਦਿਖਾਉਂਦੇ ਨੇ, ਜੋ ਦਿਲੋਂ ਅਰਦਾਸ ਕਰਦੇ ਨੇ ਕਿ ਸਰਬੱਤ ਦਾ ਭਲਾ ਹੋਵੇ, ਜੋ ਸੰਗਤਾਂ ਹਰਮੰਦਰ ਸਾਹਿਬ ਨਤਮਸਤਕ ਹੋ ਕੇ ਆਪਣੇ ਆਪ ਨੂੰ ਖੁਸ਼ ਨਸੀਬ ਮਹਿਸੂਸ ਕਰਦੀ ਹੈ। ਸੋ ਖੁਸ਼ੀਆਂ ਜਿਹੜੀਆਂ ਨੇ ਅੱਜ ਸੰਗਤਾਂ ਵੱਲੋਂ ਪ੍ਰਾਪਤ ਕੀਤੀਆਂ ਜਾ ਰਹੀਆਂ ਔਰ ਆਪਣੇ ਮੋਬਾਈਲਾਂ 'ਚ ਇਹ ਤਸਵੀਰਾਂ ਕੈਦ ਕੀਤੀਆਂ ਜਾ ਰਹੀਆਂ। ਅੱਜ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਚੇਤੇ ਕੀਤਾ ਜਾ ਰਿਹਾ ਹੈ, ਜੋ ਲੰਗਰ ਪ੍ਰਥਾ ਅੱਜ ਪੂਰੇ ਵਿਸ਼ਵ ਦੇ ਵਿੱਚ ਪ੍ਰਫੁੱਲਿਤ ਹੈ, ਉਹ ਲੰਗਰ ਪ੍ਰਥਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਚਲਾਈ ਸੀ। ਸੋ ਆਪਣੇ ਇਸ ਜੀਵਨ ਕਾਲ ਦੇ ਵਿੱਚ ਸੰਗਤਾਂ ਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਸਾਰੇ ਭਾਈਚਾਰੇ ਇਕੱਠੇ ਹੋ ਕੇ ਰਹਿਣ, ਊਚ ਨੀਚ ਕੋਈ ਨਹੀਂ ਹੈ, ਸਾਰੇ ਰਲ ਮਿਲ ਕੇ ਰਹਿਣ। ਇਹ ਬਹੁਤ ਵੱਡਾ ਸੰਦੇਸ਼ ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਦੇ ਕੇ ਗਏ ਨੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਅੰਮ੍ਰਿਤਸਰ।